ਬਿਜਲੀ ਬੋਰਡ ਦੇ ਮੁਲਾਜ਼ਮਾਂ ਵਿਚਾਲੇ ਪੈ ਗਿਆ ਪੇਚਾ ਹੋ ਗਏ ਇੱਕ ਦੂਜੇ ਨੂੰ ਸਿੱਧੇ ਅਮੋ ਸਾਹਮਣੇ ਹੋਈ ਤਕਰਾਰਬਾਜ਼ੀ ਮਾਮਲਾ ਇਤਿਹਾਸਿਕ ਕਸਬਾ ਪੰਡੋਰੀ ਮਹਾਂਤਾ ਦਾ ਜਿੱਥੇ ਕਿ ਕਿਸਾਨਾਂ ਅਤੇ ਪਾਵਰ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਦੇ ਦਰਮਿਆਨ ਵੱਡਾ ਵਿਵਾਦ ਸ਼ੁਰੂ ਹੋ ਗਿਆ ਜਦੋਂ ਇੱਕ ਦੂਜੇ ਦੇ ਖਿਲਾਫ ਇੱਕ ਦੂਜੇ ਦੇ ਅਮੋ ਸਾਹਮਣੇ ਹੋ ਕੇ ਹੀ ਨਾਰੇਬਾਜ਼ੀ ਸ਼ੁਰੂ ਕਰ ਦਿੱਤੀ ਦਰਅਸਲ ਮਾਮਲਾ ਹੈ ਕਿ ਇੱਕ ਕਿਸਾਨ ਦੇ ਘਰ ਪਾਵਰ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਦੇ ਵੱਲੋਂ ਛਾਪਾ ਮਾਰਿਆ ਗਿਆ ਛਾਪਾ ਮਾਰਨ ਤੋਂ ਬਾਅਦ ਪਿੰਡ ਦੇ ਲੋਕ ਜਿਹੜੇ ਨੇ ਉਹ ਗੁੱਸੇ ਦੇ ਵਿੱਚ ਆ ਗਏ ਦੱਸਿਆ ਗਿਆ ਕਿ ਪਿੰਡ ਗੋਹਤਕ ਪੋਕਰ ਦੇ ਕਿਸਾਨ ਵੱਲੋਂ ਬਿਜਲੀ ਚੋਰੀ ਕੀਤੀ ਜਾ ਰਹੀ ਸੀ ਜਿਸ ਨੂੰ ਕੀ ਰੰਗੇ ਹੱਥੀ ਫੜਿਆ ਗਿਆ ਜਿਸ ਤੋਂ ਬਾਅਦ ਉਸ ਦੀ ਤਾਰ ਕੱਟ ਦਿੱਤੀ ਆ ਅਧਿਕਾਰੀਆਂ ਦੇ ਵੱਲੋਂ ਤੇ ਉਸ ਨੂੰ ਮੋਟਾ ਜੁਰਮਾਨਾ ਲਾਉਣ ਦੀ ਗੱਲ ਕਹੀ ਜਾ ਰਹੀ ਆ ਜਿਸ ਤੋਂ ਬਾਅਦ ਕਿਸਾਨ ਫਿਰ ਇਕੱਠੇ ਹੋ ਗਏ ਇਕੱਠੇ ਹੋ ਕੇ ਪੰਡੋਰੀ ਮਹੰਤਾਂ ਵਿਖੇ ਕਾਰਪੋਰੇਸ਼ਨ ਦਾ ਦਫਤਰ ਘੇਰ ਲਿਆ ਬਿਜਲੀ ਬੋਰਡ ਦਾ ਦਫਤਰ ਘੇਰ ਲਿਆ ਹੜਤਾਲ ਸ਼ੁਰੂ ਕਰ ਦਿੱਤੀ ਤੇ ਹੁਣ ਇਸ ਮਾਮਲੇ ਦੇ ਵਿੱਚ ਅੰਮੋ ਸਾਹਮਣੇ ਹੋਏ ਨੇ ਕਿਸਾਨ ਕੀ ਕੁਝ ਕਹਿ ਰਹੇ ਨੇ ਦੂਜੇ ਪਾਸੇ ਐਸਡੀਓ ਪਾਵਰ ਕਾਮ ਦੇ ਉਹ ਕੀ ਕੁਝ ਕਹਿ ਰਹੇ ਨੇ ਤੁਹਾਨੂੰ ਦੋਨਾਂ ਦੇ ਤਰਕ ਦੇਖੋ ਜੀ ਅੱਜ ਕਿਸਾਨ ਮਜ਼ਦੂਰ ਸੰਘਾਸ਼ ਕਮੇਟੀ ਪੰਜਾਬ ਜ਼ਿਲ੍ਹਾ ਗਰਦਾਸਪੁਰ ਜੋਨਸੀਤ ਬੀਬੀ ਸੁੰਦਰੀ ਜੀ ਪੁਰਾਣਾ ਸ਼ਾਲਾ ਸਾਡੇ ਏਰੀਆ ਦੇ ਵਿੱਚ ਬਿਜਲੀ ਘਰ ਪੈਂਦਾ ਪੰਡੋਰੀ ਸਾਡਾ ਹੀ ਪਿੰਡ ਹੈ ਕੋਤਪੁਖਰ ਉੱਥੇ ਐਸਡੀਓ ਸਾਹਿਬ ਮੀਟਰ ਕਿਤੇ ਪੁਰਾਣਾ ਸੜਿਆ ਹੈ ਜਾਂ ਕੀ ਹਿਸਾਬਤਾਬ ਇਹਨਾਂ ਦਾ ਚੱਲਦਾ ਹੀ ਮੀਟਰ ਲਾਉਣ ਜਾਂਦੇ ਸੀ ਚੇਪੜਾ ਉਹ ਸਾਡੇ ਜੱਥੇਬੰਦਿਕ ਪਰਿਵਾਰ ਹੈ ਚੇਪੜਾ ਮੀਟਰ ਨਹੀਂ ਲਾਉਂ ਦਿੰਦੇ ਇਹਨਾਂ ਨੇ ਕੀ ਕੀਤਾ ਅੱਜ ਅੱਗੇ ਦੋ ਤਿੰਨ ਹਰ ਗਏ ਅਸੀਂ ਮੋੜੇ ਆ ਮੈਂ ਖੁਦ ਮੋੜੇ ਆ ਵੀ ਨਹੀਂ ਭਾਈ ਅਸੀਂ ਚੇਪੜਾ ਮੀਟਰ ਨਹੀਂ ਲਗੰਦ ਦੇਣਾ ਐਸਡੀਓ ਸਾਹਿਬ ਅੱਜ ਗਏ ਤੇ ਤਾਰਾ ਲਾ ਲਿਆ ਮੈਂ ਗੱਲ ਕੀਤੀ ਆ ਮੈਂ ਬਾਹਰ ਗਿਆ ਸੀ ਕਿਤੇ ਆਊਟ ਆਫ ਸਟੇਸ਼ਨ ਮੈਂ ਉਥੋਂ ਗੱਲ ਕੀਤੀ ਵੀ ਆਡੀਓ ਸਾਹਿਬ ਤਾਰਾ ਨਾ ਲਾਓ ਕਿਤੇ ਕਾਨੂੰਨ ਨੀਗਾ ਵੀ ਕਿਸ ਨੂੰ ਨੇਰੇ ਚ ਭਾਲਣਾ ਆਡੀਓ ਸਾਹਿਬ ਇਹ ਕਿਤੇ ਕਾਨੂੰਨ ਨੀਗਾ ਵੀ ਕਿਸ ਨੂੰ ਨੇਰੇ ਚ ਭਾਲਣਾ ਕੋ ਜਿਹੜੀ ਬਿਜਲੀ ਆ ਇਹ ਸਾਡੀ ਆ ਸਾਡੀਆਂ ਪਹਿਲੀਆਂ ਚ ਖੰਭੇ ਲੱਗੇ ਤਾਰਾਂ ਲੱਗੀਆਂ ਸਾਡੇ ਤੱਕਸ ਚੱਲ ਰਿਹਾ ਲੇਕਿਨ ਬੱਤੀ ਇੱਕ ਪਾਸੇ ਤੇ ਭਗਵੰਦ ਮਾਨ ਨੇ ਫ੍ਰੀ ਕੀਤੀ ਆ ਦੂਜੇ ਪਾਸੇ ਡੰਡਾ ਚੜਾਇਆ ਹੀ ਬਿਜਲੀ ਵਾਲਿਆਂ ਦੇ ਵੀ ਭਾਈ ਚੇਪਾਲ ਮੀਟਰ ਲਾਓ ਬਿਲਕੁਲ ਅਸੀਂ ਦੱਸ ਦੇਣਾ ਚਾਹੁੰਦੇ ਆ ਐਸ ਡੀਓ ਸਾਹਿਬ ਨੂੰ ਕੇ ਪਿੰਡਾਂ ਦੇ ਵਿੱਚ ਖੰਭੇ ਟੇਡੇ ਕਿਤੇ ਪੱਤਰਕਾਰ ਸਾਹਿਬ ਟਾਈਮ ਕੱਢੋ ਮੇਰੇ ਵੀਰ ਤੁਹਾਨੂੰ ਖੰਭੇ ਦਸੀਏ ਤਾਰਾਂ ਦਸੀਏ ਆਹ ਦੇਖੋ ਜੋੜ ਇੱਕ ਮੇਰੇ ਸਿਰ ਤੇ ਆ ਨੰਗਾ ਜੋੜ ਜਿੱਥੇ ਕਿ ਬਿਜਲੀ ਵਾਲਿਆਂ ਦਾ ਗੜ ਹੈ ਇੱਥੇ ਟੇਪ ਹੈ ਨਹੀਂ ਨਾ ਕੋਈ ਲਾਉਣ ਨੂੰ ਤੇ ਇੱਥੇ ਜੋੜ ਲੰਗਾ ਹੀ ਤੇ ਪਿੰਡਾਂ ਦੇ ਵਿੱਚ ਕੀ ਕਰਨਗੇ ਇੱਕ ਪਰਿਵਾਰ ਨੂੰ ਬੱਤੀ ਤੋਂ ਬਾਂਝਾ ਕੀਤਾ ਗਿਆ ਹੀ ਜਥੇ ਬੰਦੀ ਨੇ ਫੈਸਲਾ ਕਰਕੇ ਬੈਠੇ ਆ ਜਦੋਂ ਤੱਕ ਤੋ ਤਾਰਾਂ ਨਹੀਂ ਲੱਗਦੀਆਂ ਨਹੀਂ ਜਾਊਗਾ ਅਸੀਂ ਉਹ ਸਾਹਿਬ ਇਥੋਂ ਦਫ਼ਤਰੋਂ ਐਡਿਓ ਸਾਹਿਬ ਕਹਿੰਦਾ ਮੈਂ ਉੱਪਰੋਂ ਹੁਕਮ ਆਇਆ ਆਂ ਕਿਹਾ ਠੀਕ ਆ ਉੱਪਰ ਗੱਲ ਕਰ ਲਾ ਹੁਣ ਉੱਪਰ ਵਾਲੇ ਸੁਲਾ ਲੈਣ ਜਦੋਂ ਤੱਕ ਤਾਰ ਨਹੀਂ ਲੱਗਦੀ ਬਿਲਕੁਲ ਨਹੀਂ ਇੱਥੋਂ ਜਾਵਾਂਗੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਦਾਅਵਾ ਹੈ ਕਿ ਪਿੰਡਾਂ ਦੇ ਵਿੱਚ ਚੇਪ ਵਾਲੇ ਮੀਟਰ ਨਹੀਂ ਲੱਗੰਦੇ ਨੇ ਕਿ ਇਹਦੇ ਜੁਰਮਾਨੇ ਨਹੀਂ ਤਾਰਨੇ ਜਿੰਨੇ ਮਰਜ਼ੀ ਸਰਕਾਰ ਜੁਰਮਾਨੇ ਪਾ ਲਈ ਇੱਕ ਪਾਸੇ ਹੜ ਆਏ ਆ ਉਹ ਕਿਸ ਨੂੰ ਲਾਭ ਨਹੀਂ ਰਿਹਾ ਗੰਨਾ ਮਰ ਗਿਆ ਇਹ ਵੇੜ ਚ ਬਿਆਸ ਦੇ ਨਾਲ ਝੋਨੇ ਮਰ ਗਏ ਆ ਨਹੀਂ ਲੱਭਾ ਕਿਹਨੂੰ ਬਿਜਲੀ ਲੱਗ ਗਈ ਆ ਉਹ ਕਹਿੰਦੇ ਹੁੰਦੇ ਨਾ ਕਿਸੇ ਦੇ ਮੌਤ ਹੋ ਜੇ ਤੇ ਕਹਿੰਦੇ ਚਾਰ ਦਿਨ ਬਾਅਦ ਚ ਪੈਸੇ ਮੰਗ ਲੈਣੇ ਚਾਹੀਦੇ ਆ ਲੇਕਿਨ ਐਸ ਡੀਓ ਤੱਤੇ ਘਾ ਤੱਤੇ ਘਾ ਇਕੱਠੇ ਕਰਕੇ ਦੇਣ ਲੱਗਾ ਸਰਕਾਰ ਨੂੰ ਕਿ ਤੁਹਾਡੇ ਘਰ ਚ ਘਟਾਣਾ ਪਵੇ ਅਸੀਂ ਦੱਸਣਾ ਚਾਹੁੰਨੇ ਆ ਜਿਹੜੇ ਜਿਹੜੇ ਵੀ ਚਿੱਪ ਵਾਲੇ ਮੀਟਰ ਕੱਟੇ ਕੇ ਜਮਾ ਕਰਾਏ ਆ ਜਾਂ ਉਦਾਂ ਵੀ ਆ ਐਡਿਓ ਸਾਹਿਬ ਨਹੀਂ ਤਾਰਾਂ ਕੱਟਣ ਦਿਆਂਗੇ ਬੱਤੀ ਨਹੀਂ ਬੰਦ ਹੋਣ ਦਿਆਂਗੇ ਇਹ ਜਿਹਾ ਬੰਦਾ ਫੈਸਲਾ ਅਹੀਂ ਵੀ ਅਗਲੇ ਹੁਕਮ ਤੱਕ ਇੱਥੇ ਬੈਠੇ ਆਂ ਨਾ ਤੇ ਐਸਡੀਓ ਸਾਹਿਬ ਇੱਥੋਂ ਜਾਣਗੇ ਤੇ ਨਾ ਅਸੀਂ ਜਾਵਾਂਗੇ ਐਸਡੀਓ ਸਾਹਿਬ ਉੱਥੇ ਤਾਰ ਲਵਾ ਕੇ ਆਵੇ ਉਤੋਂ ਗਾਂ ਫੈਸਲਾ ਕਰਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਘਰਾ ਵਾਲੀ ਗੱਲ ਨਹੀਂ ਉਹਨਾਂ ਗੱਲ ਕੀਤੀ ਨਹੀਂ ਮੇਰੇ ਨਾਲ ਪਹਿਲਾਂ ਗੱਲ ਕਰਨੀ ਬੰਦੀ ਹੈ ਇਹਨਾਂ ਦੀ ਆਈ ਨਹੀਂ ਇਹਨਾਂ ਨੂੰ ਚਾਹੀਦਾ ਗੱਲ ਗੁੱਲ ਕਰਦੇ ਵੀ ਕੀ ਗੱਲ ਹੈ ਉਹ ਇਹਨੂੰ ਲੱਗਦਾ ਚਿਫਲੇ ਮੀਟਰ ਦਾ ਇਸ਼ੂ ਹੈ ਇਹ ਡਿਫਾਲਟੀ ਮੋੜ ਦਾ ਮੀਟਰ ਲਾਇਆ ਦਾ ਬਿਜਲੀ ਚੋਰੀ ਕਰਨ ਰਿਹਾ ਤਾਰ ਲਾਈਏ ਸ਼ਿਕਾਇਤ ਹੋਈ ਹੈ ਇਹਨਾਂ ਦੀ ਕੁਛ ਨਹੀਂ ਕਿਸ਼ਾਨੀ ਬਿਨਾ ਬੋਤਵਾਗ ਨਰੇਲ ਨੌਂਡਿਆ ਹੀ ਤੇਨੂੰ ਕੁਛ ਨਹੀਂ ਚਾਹੀ ਦੱਸ ਉੱਚ ਅਧਿਕਾਰੀਆਂ ਨੂੰ ਤੇ ਜਾਣ ਕੇ ਗੁੰਮਰਾਹ ਕਰਨ ਦੇ ਕੋਈ ਗੱਲਾਂ ਲਾ ਕੀਤੀ ਨਹੀਂ ਸਿੱਧੇ ਆ ਕੇ ਮਿਸਬੀਹ ਕਰਣ ਦੇ ਗਾਲਾਂ ਕੱਢਣ ਦੇ ਆ ਉਹ ਕਹਿੰਦੇ ਵੀ ਡਾਇਰੈਕਟ ਤਾਰ ਲਾ ਕੇ ਉਹ ਤੁਹਾਡੀ ਖਲਾਸੀ ਤਾਂ ਕਰਨੀ ਆਹੀਂ ਚੋਰੀ ਚੋਰੀ ਕਰਾਓ ਸਾਨੂੰ ਸਿੱਧੀ ਨਹੀਂ ਤੇ ਇੰਝ ਜਾਣ ਦੇਣਾ ਹੋਰ ਕੁਛ ਨਹੀਂ ਕਹਿੰਦੇ ਉਹਦਾ ਨਹੀਂ ਅਸੀਂ ਕਿੱਥੇ ਬੰਦੀ ਦਾ ਕੰਮ ਕਰਨਾ ਪਰ ਬੱਤੀ ਤੁਸੀਂ ਡਾਇਰੈਕਟ ਚਲਾਉਣੀ ਆ ਤੂੰ ਵੀ ਨਹੀਂ ਆਏ ਜੀ ਨਹੀਂ ਇਹਨਾਂ ਚੱਕ ਅਸੀਂ ਜਾਣ ਨਹੀਂ ਦੇਣਾ ਤਾਰ ਲਾ ਕੇ ਉਹ ਸਾਡੀ ਉਹਨਾਂ ਜਿਹੜਾ ਇਸਟਿਊਟ ਵੀ ਬਾੜੀ ਦਾ ਸਰਸਾ ਰੂਲ ਕਰਕੇ ਮਨਕਾਰ ਲਾ ਕੇ ਉਹਨੂੰ ਫਾਈਂਡ ਕਰਨੇ ਹੁੰਦੇ ਰਿਹਾ ਕਿ ਕਰਨਾ ਕੀ ਬਾਕੀ ਅਫਸਰ ਦੱਸਦਾ ਹੈ ਕਿ ਉਹ ਦਸ਼ਮ ਦੇਹੀ ਆ ਗਈ ਜਿਸ ਹਾਵਣਾ ਕਰਦੇ ਆ ਗੱਲ ਹੈ ਅਫਸਰ ਕਹਿੰਦੇ ਆਪੇ ਆ ਜਾਂਦੇ ਅਫਸਰ ਸਾਰੀ ਉੱਚ ਅਧਿਕਾਰੀਆਂ ਨਾਲ ਗੱਲ ਹੋ ਗਈ ਆ ਆਪੇ ਪੁਲਿਸ ਤੋਂ ਨਾ ਕਾਰਵਾਈ ਕਰਕੇ ਜੋ ਕਾਰਵਾਈ ਹੋਏਗੀ ਆਪਾਂ ਹੋਈ ਹੈ ਸ਼ਾਇਦ ਜਿਹੜੀ ਵੀ ਗੱਲ ਉਹ ਦਸੀਨੀ ਦੋਰਾ ਉਹਨਾਂ ਨੇ ਦੁਬਾਰਾ ਦੱਸ ਦੇ ਕੋਈ ਨਹੀਂ ਕਹਿੰਦੇ ਪੈਸੇ ਜਮ੍ਹਾਂ ਕਰਾਣ ਤੇ ਮੀਟਰ ਲਵਾਣ ਤੇ ਬਥੀ ਪੰਨ ਨਹੀਂ ਕਹਿਆ ਜਾਣਾ ਮਿਸ ਜੂਈ ਨਾ ਕਰਨ ਗੁੰਮਰਾਹ ਨਾ ਕਰਨ ਹੋਤੀ ਆ ਮੀਟਰ ਦਾ ਇਸ਼ੂ ਨਹੀਂ ਹੈਗਾ ਇੱਥੇ ਇਹ ਮੀਟਰ ਲੱਥਾ ਮੀਟਰ ਨਾ ਬਦਲੀ ਹੋਣਾ ਨਵਾਂ ਲੱਗਣਾ ਬਤੀ ਬਾਲਣ ਦੇ ਉਹ ਡਾਇਰੈਕਟ ਡਿਫਾਲਟੀ ਦਾ ਮੀਟਰ ਲਾਇਆ ਤਾਂ ਚੇਪਲੇ ਮੀਟਰ ਦਾ ਐਕਸ਼ਨ ਨਹੀਂ ਲੱਗਣੀ ਚੇਪਲੇ ਮੰਨ ਲਓ ਕਿਤੇ ਵੀ ਸਾਡੇ ਕੋਲ ਚੇਪਲੇ ਮੀਟਰ ਵੀ ਸਾਡੇ ਕੋਲ ਕੋਈ ਆਪਸ਼ਨ ਨਹੀਂ ਨਾ ਸਾਡੇ ਕੋਲ ਹੋਰ ਮੀਟਰ ਦਾ ਚੇਪਲੇ ਤੋਂ ਬਗਾਰ ਸਾਡੇ ਕੋਲ ਮੀਟਰ ਦੀ ਕੋਈ ਨਹੀਂ ਬਲੋਡ ਨਹੀਂ ਉਹ ਹੀ ਲਾਣਾ ਚੇਪਲੇ